ਸਿੰਘ ਮਜੀਠੀਆ ਦੇ ਲਗਭਗ ਪੱਚੀ ਟਿਕਾਣਿਆਂ ਦੇ ਉੱਪਰ ਵਿਜੀਲੈਂਸ ਦੀਆਂ ਰੇਡਾਂ ਹੋਈਆਂ ਨੇ।
ਹਾਂਜੀ।
ਬੇਸ਼ੱਕ ਅੰਮ੍ਰਿਤਸਰ ਵਾਲੀ ਰਿਹਾਇਸ਼ ਹੋਵੇ ਜਾਂ ਫਿਰ ਮਜੀਠੇ ਪਿੰਡ ਵਾਲੀ ਜਾਂ ਚੰਡੀਗੜ੍ਹ ਵਾਲੀ ਰਿਹਾਇਸ਼ ਹੋਵੇ। ਇਹ ਆਰਟਿਸਟ ਦਲਜੀਤ ਦੇ ਵਿਰੋਧ ਦੇ ਵਿੱਚ ਆ ਰਹੇ ਨੇਗੇ।
ਹੂੰ।
ਕੁਛ ਨੇ ਤਾਂ ਬਿਨਾਂ ਨਾਂ ਲਏ, ਮਤਲਬ ਕਿ ਆਪਾਂ ਨਾਂ ਲੈ ਦਿੰਦੇ ਹਾਂ ਕਿ ਬੀ ਬੀ ਪ੍ਰਾਗ ਨੇ ਤਾਂ ਕਹਿ ਤਾ ਕਿ ਕਈ ਬੰਦਿਆਂ ਨੇ ਆਪਣੀ ਜ਼ਮੀਨ ਵੇਚਤੀ, ਅਤੇ ਅੱਜ ਮੀਕੇ ਦਾ ਵੀ ਇੱਕ ਮਤਲਬ ਊਟ ਪਟਾਂਗ ਬਿਆਨ ਆ ਗਿਆ।
ਹੂੰ।
ਕਈ ਵਾਰੀ ਹੋਇਆ ਕਿ ਪੰਜ ਸੈਂਕੜੇ ਟੈਸਟ ਮੈਚ ਦੇ ਵਿੱਚ ਮਾਰ ਕੇ ਕੋਈ ਟੀਮ ਹਾਰ ਗਈ ਹੋਵੇ। ਭਾਰਤ ਦੀ ਬੈਟਿੰਗ ਨੇ ਕਮਾਲ ਦਾ ਪ੍ਰਦਰਸ਼ਨ ਕੀਤਾ, ਪਰ ਮੂਹਰਲੇ ਆਰਡਰ ਨੇ, ਤੁਸੀਂ ਦੇਖਿਆ ਹੋਊਗਾ ਕਿ ਭਾਰਤ ਨੇ ਪਹਿਲੀ ਇਨਿੰਗ ਦੇ ਵਿੱਚ ਚਾਰ ਸੌ ਇਕਹੱਤਰ ਰਨ ਬਣਾਏ, ਪਰ ਚਾਰ ਸੌ ਤੇਰ੍ਹਾਂ ਪੰਦਰਾਂ ਰਨਾਂ ਤੱਕ ਭਾਰਤ ਦੇ ਤਿੰਨ ਆਊਟ ਸੀਗੇ, ਚਾਰ ਸੌ ਇਕਹੱਤਰ 'ਤੇ ਭਾਰਤ ਆਲ ਆਊਟ।
ਹੂੰ। ਇਕਹੱਤਰ ਸਾਰੀ ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਦਾ Punjabi News Paper ਤੇ ਤੁਹਾਡਾ ਸਵਾਗਤ ਕਰਦਾ। ਸਾਡੇ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਦੇਸ਼ ਵਿਦੇਸ਼ ਦੇ ਭਖਦੇ ਹੋਏ ਮੁੱਦਿਆਂ ਤੇ ਵਿਚਾਰ ਵਟਾਂਦਰਾ ਕਰਦੇ ਹਾਂ ਤੇ ਇਹ ਵਿਚਾਰ ਵਟਾਂਦਰਾ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਮਨਜਿੰਦਰ ਮਾਖਾ ਜੀ। ਮਾਖਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ।
ਮਾਖਾ ਜੀ, ਜਿਵੇਂ ਪਹਿਲੀ ਗੱਲ ਜੀ, ਜਿਵੇਂ ਅੱਜ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਮੋੜ ਆਇਆਗਾ, ਬਿਕਰਮ ਸਿੰਘ ਮਜੀਠੀਆ ਦੇ ਘਰ ਵਿਜੀਲੈਂਸ ਦੀ ਰੇਡ ਵੱਜੀ ਆ ਤੇ ਉੱਥੇ ਕਾਫੀ ਹੰਗਾਮਾ ਵੀ ਹੋਇਆਗਾ, ਕਾਫੀ ਵੀਡੀਓ ਆ ਜਿਹੜੀਆਂ ਵਾਇਰਲ ਵੀ ਹੋ ਰਹੀਆਂ ਸਵੇਰੇ, ਤੇ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਜਿਹੜੇ ਵਿਜੀਲੈਂਸ ਦੀ ਹਿਰਾਸਤ ਦੇ ਵਿੱਚ ਨੇ, ਕੀ ਸਾਰਾ ਮੁੱਦਾ ਗਾ ਤੇ ਇਹ ਸਾਰੀ ਘਟਨਾ ਬਾਰੇ ਤੁਹਾਡੇ ਕੀ ਵਿਚਾਰ ਨੇ?
ਜਿਵੇਂ ਕਿ ਸਭ ਨੂੰ ਪਤਾ ਹੈ ਕਿ ਪਿਛਲੇ ਦਿਨੀਂ ਲੁਧਿਆਣਾ ਪੱਛਮੀ ਚੋਣ ਲੰਘ ਕੇ ਹਟੀ ਹੈ ਅਤੇ ਸਰਕਾਰ ਦੇ ਪੱਖ ਦੇ ਵਿੱਚ ਲੋਕਾਂ ਨੇ ਫਤਵਾ ਦਿੱਤਾ ਅਤੇ ਇਸ ਤੋਂ ਬਾਅਦ ਇਹ ਇੱਕਦਮ ਬਹੁਤ ਵੱਡੀ ਪੰਜਾਬ ਦੀ ਸਿਆਸਤ ਦੇ ਵਿੱਚ ਘਟਨਾ ਮੰਨੀ ਜਾ ਰਹੀ ਹੈ, ਜਿਹੜਾ ਅੱਜ ਸਵੇਰ ਤੋਂ ਆਪਾਂ ਦੇਖ ਰਹੇ ਹਾਂ ਕਿ ਵੱਖ-ਵੱਖ ਨਿਊਜ਼ ਚੈਨਲਾਂ ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ ਇਹ ਹੰਗਾਮਾ ਚੱਲ ਰਿਹਾ ਕਿ bikramjitsinghmajithia ਦੇ ਲਗਭਗ ਪੱਚੀ ਟਿਕਾਣਿਆਂ ਦੇ ਉੱਪਰ ਵਿਜੀਲੈਂਸ ਦੀਆਂ ਰੇਡਾਂ ਹੋਈਆਂ ਨੇ।
ਹਾਂਜੀ।
ਬੇਸ਼ੱਕ ਅੰਮ੍ਰਿਤਸਰ ਵਾਲੀ ਰਿਹਾਇਸ਼ ਹੋਵੇ ਜਾਂ ਫਿਰ ਮਜੀਠੇ ਪਿੰਡ ਵਾਲੀ ਜਾਂ ਚੰਡੀਗੜ੍ਹ ਵਾਲੀ ਰਿਹਾਇਸ਼ ਹੋਵੇ। ਅਤੇ ਜਿਹੜੀ ਸਭ ਤੋਂ ਪਹਿਲਾਂ ਆਪਾਂ ਮਤਲਬ ਕਿ ਇਹਦੀ ਡਿਟੇਲ ਦੇ ਵਿੱਚ ਜਾਵਾਂਗੇ ਕਿ ਇਹ ਮੁੱਦਾ ਅਸਲ ਦੇ ਵਿੱਚ ਹੈ ਕੀ।
ਹਾਂਜੀ।
ਬਹੁਤ ਸਾਰੇ ਲੋਕ ਇਸ ਨੂੰ ਨਸ਼ਿਆਂ ਵਾਲਾ ਮੁੱਦਾ ਕਹਿ ਰਹੇ ਨੇਗੇ, ਬਹੁਤ ਸਾਰੇ ਇਸ ਨੂੰ ਨਿੱਜੀ ਰੰਜਿਸ਼ ਕਹਿ ਰਹੇ ਨੇਗੇ। ਅਤੇ ਅਸਲ ਦੇ ਵਿੱਚ ਜਿਹੜਾ ਮੁਕੱਦਮਾ ਇਹ ਦਰਜ ਕੀਤਾ ਜਾ ਰਿਹਾ ਹੈ, ਉਹਦੇ ਵਿੱਚ ਇਹ ਹੈ ਕਿ ਲੋੜ ਤੋਂ, ਮਤਲਬ ਕਿ ਆਮਦਨ ਤੋਂ ਵੱਧ ਸੰਪਤੀ ਦਾ ਇਹ ਮਸਲਾ ਦੱਸਿਆ ਜਾ ਰਿਹਾ ਹੈ।
ਸੰਪਤੀ ਜੀ।
ਵੱਖ-ਵੱਖ ਨਿਊਜ਼ ਏਜੰਸੀਆਂ ਦੇ ਰਾਹੀਂ ਜਿਹੜੀ ਇਹ ਖਬਰ ਨਿਕਲ ਕੇ ਆਈ ਹੈ, ਉਹਦੇ ਵਿੱਚ ਇਹ ਹੈ ਕਿ ਮਜੀਠੀਆ ਦੇ ਘਰਾਂ ਦੇ ਵਿੱਚੋਂ ਛੱਬੀ ਫੋਨ, ਚਾਰ ਲੈਪਟਾਪ, ਅੱਠ ਡਾਇਰੀਆਂ ਅਤੇ ਹੋਰ ਬਹੁਤ ਸਾਰਾ ਸਮਾਨ ਜਿਹੜਾ ਵਿਜੀਲੈਂਸ ਨੇ ਬਰਾਮਦ ਕੀਤਾ ਹੈ। ਅਤੇ bikramjitsinghmajithia ਨੇ ਆਪਣੇ ਰਿਹਾਇਸ਼ ਦੇ ਉੱਪਰ ਜਿਸ ਤਰ੍ਹਾਂ ਦੇ ਨਾਲ ਵਿਜੀਲੈਂਸ ਦੇ ਅਧਿਕਾਰੀਆਂ ਨੂੰ ਡੀਲ ਕੀਤਾ, ਉਹ ਉਹਦੇ ਉੱਪਰ ਬੜਾ ਟਰੋਲ ਹੋਇਆ, ਵਿਜੀਲੈਂਸ ਵੀ ਟਰੋਲ ਹੋਈ ਹੈ ਕਿ bikramjitsinghmajithia ਦਾ ਜਿਹੜਾ ਅੰਦਾਜ਼ ਹੈ, ਉਹਨਾਂ ਨੇ ਉਸ ਬੇਬਾਕੀ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਜੋ ਇੱਕ ਉਹ ਚਾਹੁੰਦੇ ਹੁੰਦੇ ਆ ਕਿ ਮਤਲਬ ਕਿ ਇੱਕ ਪੋਜ਼ੀਟਿਵਿਟੀ ਦਾ ਸਾਈਨ, ਕਿ ਚੜ੍ਹਦੀ ਕਲਾ ਦਾ ਸਾਈਨ ਮੇਰੇ ਲੋਕਾਂ ਦੇ ਵਿੱਚ ਜਾਵੇ, ਕਿਉਂਕਿ ਉੱਥੇ ਉਹਨਾਂ ਦੇ ਹਲਕੇ ਦੇ ਲੋਕ ਵੀ ਮੌਜੂਦ ਸਨ ਜਿਨ੍ਹਾਂ ਨੇ ਵਿਰੋਧ ਕੀਤਾ।
ਹੂੰ ਹੂੰ ਹਾਂ ਹੂੰ
ਫਿਰ ਉਹਨਾਂ ਨੇ ਇਹ ਵੀ ਇਲਜ਼ਾਮ ਲਾਇਆ ਕਿ ਗੁਰਨੀਤ ਕੌਰ ਮਜੀਠੀਆ ਜਿਹੜੇ ਉਹਨਾਂ ਦੇ ਪਤਨੀ ਨੇ ਅਤੇ ਐਮ ਐਲ ਏ ਨੇ ਮਜੀਠੇ ਤੋਂ, ਉਹਨਾਂ ਦੇ ਨਾਲ ਉਹਨਾਂ ਨੂੰ ਵੀ ਧੱਕੇ ਮਾਰੇ ਗਏ। ਫਿਰ ਤੁਸੀਂ ਇੱਕ ਵੀਡੀਓ ਦੇਖਦੇ ਹੋ ਕਿ ਜਿਹਦੇ ਵਿੱਚ ਉਹ ਆਪਣੇ ਜਾਣ ਤੋਂ ਪਹਿਲਾਂ ਆਪਣੇ ਪੁੱਤਰਾਂ ਨੂੰ ਮਿਲਦੇ ਨੇ, ਦੋਨੇ ਮੁੰਡਿਆਂ ਨੂੰ ਮਤਲਬ ਕਿ ਜੱਫੀ ਪਾ ਕੇ ਮਿਲਦੇ ਨੇ ਅਤੇ ਚੜ੍ਹਦੀ ਕਲਾ 'ਚ ਰਹਿਣ ਬਾਰੇ ਗੱਲ ਕਰਦੇ ਨੇ। ਜਾਣ ਸਮੇਂ ਉਹ ਆਪਣੀਆਂ ਮੁੱਛਾਂ ਨੂੰ ਤਾਅ ਦਿੰਦੇ ਨੇ ਅਤੇ ਭਗਵੰਤ ਸਿੰਘ ਮਾਨ ਨੂੰ ਵੰਗਾਰਦੇ ਨੇਗੇ।
ਹੂੰ
ਇਹ ਸਾਰਾ ਕੁਛ ਜਿਹੜਾ ਸੋਸ਼ਲ ਮੀਡੀਆ 'ਤੇ ਟਰੈਂਡ ਕਰ ਰਿਹਾ ਅਤੇ ਇਹਦੀਆਂ ਆਪੋ ਆਪਣੀਆਂ ਮਤਲਬ ਕਿ ਤੁਸੀਂ ਭਾਵ ਕੱਢ ਸਕਦੇ ਹੋਗੇ। akalidal ਦੇ ਜਿਹੜੇ ਵਰਕਰ ਨੇ ਉਹਨਾਂ ਨੂੰ ਇਹ ਲੱਗਦਾ ਕਿ ਇਹ ਮਾਝੇ ਦਾ ਜਰਨੈਲ ਨੇ ਮਤਲਬ ਕਿ ਸਰਕਾਰ ਨੂੰ ਵੰਗਾਰਿਆ ਹੈਗਾ।
ਹੂੰ
ਪਰ ਹੁਣ ਅਸੀਂ ਦੇਖਾਂਗੇ ਕਿ ਅੱਜ ਸ਼ਾਇਦ ਮੋਹਾਲੀ ਦੀ ਇੱਕ ਕੋਰਟ ਦੇ ਵਿੱਚ bikramjitsinghmajithia ਨੂੰ ਪੇਸ਼ ਕੀਤਾ ਜਾਊਗਾ, ਫਿਰ ਵਿਜੀਲੈਂਸ ਉਹਨਾਂ ਦਾ ਰਿਮਾਂਡ ਲੈਣ ਦੀ ਕੋਸ਼ਿਸ਼ ਕਰੂਗੀ, ਪੁੱਛਗਿੱਛ ਦੇ ਬਾਰੇ ਗੱਲਬਾਤ ਕਰੂਗੀ ਅਤੇ ਉਸ ਤੋਂ ਬਾਅਦ ਹੋ ਸਕਦਾ ਜੇਕਰ ਉਹਨਾਂ ਨੂੰ ਉਹਨਾਂ ਦੇ ਜਿਹੜੇ ਵਕੀਲਾਂ ਦੀ ਟੀਮ ਹੈਗੀ ਜਿਹੜੀ ਕੋਸ਼ਿਸ਼ ਕਰੂਗੀ ਉਹਨਾਂ ਨੂੰ ਜ਼ਮਾਨਤ ਮਿਲ ਸਕੇ। ਅਤੇ ਸਰਕਾਰ ਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਨੂੰ ਮਤਲਬ ਕਿ ਖਿੱਚਿਆ ਜਾ ਸਕੇ, ਜੇਲ੍ਹ ਦੇ ਵਿੱਚ ਭੇਜਿਆ ਜਾ ਸਕੇ।
ਖਿੱਚਿਆ ਜਾ ਸਕੇ
ਪਰ ਜਿੰਨਾ ਵੀ ਅਸੀਂ ਦੇਖਿਆ ਹੁਣ ਤੱਕ ਜਿਹੜੇ ਪੋਲੀਟੀਕਲ ਲੀਡਰ ਜੇਲ੍ਹਾਂ ਦੇ ਵਿੱਚ ਗਏ ਨੇਗੇ, ਉਹਨਾਂ ਨੂੰ ਇਹ ਚੀਜ਼ਾਂ ਦਾ ਫਾਇਦਾ ਮਿਲਿਆ, ਉਹ ਲੀਡਰ ਉਨੇ ਵੱਡੇ ਹੋ ਕੇ ਬਾਹਰ ਨਿਕਲੇ ਨੇ।
ਬਾਹਰ
ਮਜੀਠੀਆ ਵੀ ਜਦੋਂ ਮਤਲਬ ਕਿ ਜੇਲ੍ਹ ਤੋਂ ਵੈਸੇ ਪਿੱਛੇ ਜੇਲ੍ਹ 'ਚ ਲਾ ਕੇ ਆਏ ਤਿੰਨ ਚਾਰ ਮਹੀਨੇ, ਅਤੇ ਉਸ ਤੋਂ ਬਾਅਦ ਉਹ ਹੋਰ ਵੱਡੇ ਹੋ ਗਏ, ਉਹਨਾਂ ਨੇ ਜਿਹੜੇ ਹਮਲੇ ਹੈਗੇ ਹੋਰ ਤੇਜ਼ ਕਰਤੇ।
ਹਾਂਜੀ, ਤੇਜ਼ ਕਰਤੇ।
ਮਜੀਠੀਏ ਦੇ ਉੱਪਰ ਜਿਹੜੀ ਕਾਰਵਾਈ ਹੈ ਉਸ ਨੂੰ ਨਿੱਜੀ ਵੀ ਦੱਸਿਆ ਜਾ ਰਿਹਾ, ਕਿਉਂਕਿ bikramjitsinghmajithia ਭਗਵੰਤ ਸਿੰਘ ਮਾਨ ਦੀ ਸਿਹਤ ਨੂੰ ਲੈ ਕੇ ਉਹਨਾਂ ਦੀ ਸ਼ਰਾਬ ਪੀਣ ਦੇ ਉਹਨਾਂ ਦੇ ਉੱਪਰ ਇਲਜ਼ਾਮ ਲਾਉਂਦੇ ਆ, ਹਾਂ ਪਰਸਨਲ ਲਾਈਫ ਨੂੰ ਲੈ ਕੇ ਬੜਾ ਮਤਲਬ ਕਿ ਸਟੇਟ ਫਾਰਵਰਡ ਉਹਨਾਂ ਨੂੰ ਟਾਰਗੇਟ ਕਰਦੇ ਨੇਗੇ।
ਹੂੰ ਪਰਸਨਲ ਲਾਈਫ ਨੂੰ। ਹੂੰ
ਅਤੇ ਦੂਜੇ ਪਾਸੇ ਉਹ ਨਸ਼ਿਆਂ ਵਾਲੇ ਮੁੱਦੇ 'ਤੇ ਸਰਕਾਰ ਕਹਿ ਰਹੀ ਹੈ ਕਿ ਅੱਜ ਇੱਕ ਪ੍ਰੈਸ ਕਾਨਫਰੰਸ ਬਲਤੇਜ ਸਿੰਘ ਪੰਨੂ ਅਤੇ ਧਾਲੀਵਾਲ ਸਾਹਿਬ ਜਿਹੜੇ ਮੰਤਰੀ ਨੇਗੇ ਉਹਨਾਂ ਨੇ ਕੀਤੀ ਹੈ, ਅਤੇ ਉਹਨਾਂ ਨੇ ਉਹਦੇ ਵਿੱਚ ਇਹ ਗੱਲਾਂ ਕੀਤੀਆਂ ਨੇ ਕਿ ਅਸੀਂ ਦੇਖੋ ਹੁਣ ਲੋਕ ਸਾਡੇ 'ਤੇ ਇਲਜ਼ਾਮ ਲਾਉਂਦੇ ਸੀ ਕਿ ਗਰੀਬ ਘਰਾਂ ਦੇ ਘਰ ਢਾਹ ਰਹੇ ਹੋਗੇ, ਅਸੀਂ ਇੱਕ ਵੱਡੀ ਮੱਛੀ ਨੂੰ ਮਤਲਬ ਕਿ ਹੱਥ ਪਾਇਆ ਗਾ। ਪਰ ਇਹ ਮਸਲਾ ਮਤਲਬ ਕਿ ਜਿਵੇਂ ਆਪਾਂ ਡਿਸਕਸ ਕੀਤਾ ਕਿ ਵੱਧ ਆਮਦਨੀ ਵਾਲਾ ਮਸਲੇ ਦੇ ਵੱਲ ਜਾ ਰਿਹਾ ਗਾ।
ਹਾਂ,
ਇਸ ਤੋਂ ਬਾਅਦ ਇੱਕ ਪੁਆਇੰਟ ਹੋਰ ਬਣਦਾ ਕਿ bikramjitsinghmajithia ਦੀ ਸਪੋਰਟ ਦੇ ਵਿੱਚ ਜਿੰਨੀਆਂ ਵੀ ਪੰਜਾਬ ਦੀਆਂ ਜਾਂ ਦੇਸ਼ ਦੀਆਂ ਪਾਰਟੀਆਂ ਨੇ ਉਹ ਖੁੱਲ੍ਹ ਕੇ ਸਾਹਮਣੇ ਆ ਗਈਆਂ।
ਸਾਹਮਣੇ
ਸਭ ਤੋਂ ਪਹਿਲਾਂ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਇੱਕ ਟਵੀਟ ਸਾਹਮਣੇ ਆਉਂਦਾ, ਉਹ ਬੜੇ ਬੇਬਾਕੀ ਦੇ ਨਾਲ ਇਹ ਗੱਲ ਕਹਿੰਦੇ ਨੇ ਕਿ ਵਿਜੀਲੈਂਸ ਦੀ ਸਰਕਾਰ ਦੁਰਵਰਤੋਂ ਕਰ ਰਹੀ ਹੈ, ਦੋ ਹਜ਼ਾਰ ਸਤਾਈ ਦੇ ਵਿੱਚ ਉਹਨਾਂ ਦੀ ਵਾਰੀ ਆਉਣੀ ਹੈ ਭਗਵੰਤ ਸਿੰਘ ਮਾਨ ਦੀ, ਸ਼ਾਇਦ ਉਹਨਾਂ ਨੂੰ ਕਿਤੇ ਭੁਗਤਣਾ ਨਾ ਪੈ ਜੇ।
ਹੂੰ ਹੂੰ
ਫਿਰ ਸੁਖਪਾਲ ਸਿੰਘ ਖਹਿਰਾ ਲਾਈਵ ਹੁੰਦੇ ਨੇਗੇ, ਉਹ ਲਾਈਵ ਹੋ ਕੇ ਵਿਜੀਲੈਂਸ ਦੀ ਦੁਰਵਰਤੋਂ ਦੇ ਉੱਪਰ ਤੇ ਸਰਕਾਰ ਨੂੰ ਵੰਗਾਰਦੇ ਨੇ ਕਿ ਇਹ ਧੱਕਾ ਹੋਇਆ ਕਿ ਉਹਨਾਂ ਦੀ ਪ੍ਰਾਈਵੇਸੀ ਦੇ ਵਿੱਚ ਜਾ ਕੇ ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੀ ਵਾਈਫ ਨੂੰ ਤੰਗ ਕੀਤਾ ਗਿਆ। ਫਿਰ ਸਿਮ ਹਰਸਿਮਰਤ ਕੌਰ ਬਾਦਲ ਵੀ ਮਤਲਬ ਲਾਈਵ ਹੋ ਕੇ ਆਉਂਦੇ ਨੇ ਕਿ ਉਹਨਾਂ ਦੇ ਭਰਾ, ਛੋਟੇ ਭਰਾ ਦੇ ਨਾਲ ਸਰਕਾਰ ਧੱਕਾ ਕਰ ਰਹੀ ਹੈ, ਰੰਜਿਸ਼ਾਂ ਲੈ ਰਹੀ ਹੈ।
ਕਰ ਰੰਜਿਸ਼ ਕਰ,
ਦੇਖੋ, ਇਹ ਮਸਲਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਭਖੂਗਾ ਅਤੇ ਹਾਂ ਖੁੱਲ੍ਹ ਕੇ ਆਊਗਾ।
ਹਾਂ, ਖੁੱਲ੍ਹ ਕੇ ਆਊਗਾ ਨਾਲੇ।
akalidal ਅਤੇ ਭਾਜਪਾ ਦੀਆਂ ਜਿਹੜੀਆਂ ਆਪਸੀ ਜਿਹੜੀਆਂ ਹੁਣ ਨੇੜਤਾ ਹੈਗੀ, ਉਹ ਵੱਧਦੀ ਨਜ਼ਰ ਆਉਂਦੀ ਹੈ ਰਵਨੀਤ ਸਿੰਘ ਬਿੱਟੂ ਦੇ ਇੱਕ ਟਵੀਟ ਤੋਂ।
ਇਹ ਸਾਰਾ ਮੁੱਦਾ ਅੱਜ ਦੇ ਟਾਈਮ ਪੰਜਾਬ ਦੇ ਵਿੱਚ ਭਖਿਆ ਹੋਇਆ ਗਾ ਤੇ ਸਵੇਰੇ ਤੋਂ ਇਹਦੀਆਂ ਵੀਡੀਓ ਆ ਰਹੀਆਂ ਨੇ। ਤੇ ਉਸ ਤੋਂ ਬਾਅਦ ਜਿਹੜੀ ਇੱਕ ਗੱਲ ਹੋਰ ਪਿਛਲੇ ਕਾਫੀ ਦਿਨਾਂ ਤੋਂ ਪ੍ਰਚਲਿਤ ਹੋ ਰਹੀ ਹੈ ਪੰਜਾਬ ਦੇ ਵਿੱਚ ਇੱਕ ਫਿਲਮ ਨੂੰ ਲੈ ਕੇ, ਦਲਜੀਤ ਦੀ ਮੂਵੀ ਆਉਣੀ ਆ ਸਰਦਾਰ ਜੀ ਥ੍ਰੀ, ਜਿਹਦੇ ਵਿੱਚ ਇੱਕ ਪਾਕਿਸਤਾਨੀ ਅਦਾਕਾਰਾ ਗਈ ਤੇ ਉਹ ਲੋਕ ਕਹਿੰਦੇ ਆ ਵੀ ਉਹ ਅਦਾਕਾਰਾ ਨੇ ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿੱਚ ਜੰਗ ਦਾ ਮਾਹੌਲ ਬਣਿਆ ਹੋਇਆ ਸੀ ਤਾਂ ਉਦੋਂ ਵੀ ਕੁਝ ਚੀਜ਼ਾਂ ਉਹਨਾਂ ਨੇ ਬੋਲੀਆਂ ਗਈਆਂ, ਜਿਸ ਕਰਕੇ ਰੋਸ ਵੀ ਆ ਆਮ ਲੋਕਾਂ ਦੇ ਵਿੱਚ ਜਿਹੜੇ ਇਸ ਦੇਸ਼ ਨੂੰ ਪਿਆਰ ਕਰਦੇ ਆ।
ਜੀ ਜੀ ਹੂੰ ਹੂੰ
ਤਾਂ ਕਰਕੇ ਕਿਤੇ ਨਾ ਕਿਤੇ ਇਹ ਪੱਖ ਸਾਰਾ ਇਹ ਮੁੱਦਾ ਕੀ ਆ, ਕਿਉਂਕਿ ਹੁਣ ਇਹ ਮੂਵੀ ਨੂੰ ਜਿਹੜਾ ਇੰਡੀਆ ਦੇ ਵਿੱਚ ਬੈਨ ਕਰਨ ਦਾ ਵੀ ਸਰਕਾਰ ਨੇ ਐਲਾਨ ਕੀਤਾ ਵੀ ਇਹ ਮੂਵੀ ਆ ਜਿਹੜੀ ਇੰਡੀਆ ਦੇ ਵਿੱਚ ਰਿਲੀਜ਼ ਨਹੀਂ ਹੋਊਗੀ। ਤੇ ਇਹ ਸਾਰਾ ਮੁੱਦਾ ਕਿੱਥੇ ਜੇ ਖੜਾ ਤੁਹਾਨੂੰ ਨਜ਼ਰ ਆਉਂਦਾ ਜੀ ਤੇ ਕੀ ਸਾਰਾ ਵਿਵਾਦ ਆ ਇਹ?
ਦੇਖੋ, ਇੱਕ ਤਾਂ ਇਹ ਹੈ ਕਿ ਕੰਟਰੋਵਰਸੀ ਹੁਣ ਕਿਸੇ ਵੀ ਚੀਜ਼ ਨੂੰ ਬਹੁਤ ਵੱਡਾ ਕਰ ਦਿੰਦੀ ਹੈ।
ਹਾਂਜੀ।
ਜਿਹੜਾ ਪ੍ਰਮੋਸ਼ਨ ਦਾ ਜ਼ਰੀਆ ਹੈਗਾ, ਉਹ ਕੰਟਰੋਵਰਸੀ ਹੈ। ਤੁਸੀਂ ਪਿਛਲੇ ਸਮੇਂ ਦੇ ਵਿੱਚ ਜਿੰਨੀਆਂ ਵੱਧ ਮਸ਼ਹੂਰ ਫਿਲਮਾਂ ਹੋਈਆਂ ਨੇਗੀਆਂ, ਜੇ ਉਹਨਾਂ ਦੀ ਇੱਕ ਲਿਸਟ ਬਣਾਓ ਤਾਂ ਉਹਦੇ ਵਿੱਚ ਬੇਸ਼ੱਕ ਉਹ ਪਦਮਾਵਤੀ ਹੋ ਗਈ, ਬੇਸ਼ੱਕ ਮਤਲਬ ਅਮੀਰ ਖਾਨ ਦੀ ਜਾਂ ਸ਼ਾਹਰੁਖ ਖਾਨ ਦੀਆਂ ਜਿਹੜੀਆਂ ਜਿਹੜੀਆਂ ਫਿਲਮਾਂ ਦੇ ਵਿੱਚ ਸੀਨ ਕੱਟਣ ਦੀ ਗੱਲ ਹੋ ਗਈ, ਉਹ ਲੋਕਾਂ ਦੇ ਵਿੱਚ ਕਿਉਰਿਓਸਿਟੀ ਪੈਦਾ ਕਰਦੀਆਂ, ਜਿਹਦੇ ਨਾਲ ਮਤਲਬ ਕਿ ਸਿਨੇਮੇ ਤੱਕ ਲੋਕ ਵੱਧ ਜਾਂਦੇ ਨੇ।
ਹੂੰ ਹੂੰ ਕਰ ਦਿੰਦੇ।
ਪਰ ਇਹ ਇੱਕ ਡਿਫਰੈਂਟ ਮੁੱਦਾ ਆ ਗਿਆ।
ਹੂੰ
ਮਤਲਬ ਹਾਨੀਆ ਹਾਨੀਆ ਆਮਿਰ ਇੱਕ ਪਾਕਿਸਤਾਨੀ ਐਕਟਰਸ ਹੈਗੀ।
ਅਮੀਰ, ਹਾਂਜੀ। ਹੂੰ ਹੂੰ
ਪਿਛਲੇ ਸਮੇਂ ਦੇ ਵਿੱਚ ਦੋਨੇ ਪੰਜਾਬਾਂ ਦੀ ਆਪਸ ਦੇ ਵਿੱਚ ਨੇੜਤਾ ਵੱਧਦੀ ਅਸੀਂ ਦੇਖੀ ਹੈ। ਬੇਸ਼ੱਕ ਗਿੱਪੀ ਗਰੇਵਾਲ ਦੀਆਂ ਫਿਲਮਾਂ ਹੋਣ ਜਾਂ ਅਮਰਿੰਦਰ ਗਿੱਲ ਦੀਆਂ ਫਿਲਮਾਂ ਹੋਣ, ਪਾਕਿਸਤਾਨੀ ਐਕਟਰਾਂ ਨੂੰ ਬਹੁਤ ਜ਼ਿਆਦਾ ਮੌਕਾ ਦਿੱਤਾ ਗਿਆ।
ਹੂੰ
ਪਰ ਜਦੋਂ ਭਾਰਤ ਅਤੇ ਪਾਕਿਸਤਾਨ ਦਾ ਕਨਫਲਿਕਟ ਹੋਇਆ, ਇੱਕ ਦੂਜੇ ਦੇ ਉੱਪਰ ਬੰਬਬਾਰੀ ਕਰਨ ਦੀਆਂ ਗੱਲਾਂ ਆ ਗਈਆਂ, ਤਾਂ ਫਿਰ ਜਿਹੜੇ ਇਹ ਆਰਟਿਸਟ ਸੀਗੇ, ਜਿਹੜੇ ਬੜਬੋਲੇ ਆਰਟਿਸਟ ਸੀਗੇ, ਉਹਨਾਂ ਨੇ ਆਪਦੇ ਆਪਦੇ ਬਿਆਨ ਦਿੱਤੇ ਅਤੇ ਕਿਤੇ ਨਾ ਕਿਤੇ ਉਹਨਾਂ ਨੇ ਆਪਦਾ ਨੁਕਸਾਨ ਵੀ ਕਰਾਇਆ, ਕਿਉਂਕਿ ਪੰਜਾਬ ਦੀ ਅਤੇ ਭਾਰਤ ਦੀ ਜਿਹੜੀ ਫਿਲਮ ਇੰਡਸਟਰੀ ਆ ਬਹੁਤ ਵੱਡੀ ਆ।
ਹੂੰ
ਪਾਕਿਸਤਾਨ ਦੇ ਵਿੱਚ ਇੰਨਾ ਫਿਲਮਾਂ ਦਾ ਬਿਜ਼ਨਸ ਹੈ ਨਹੀਂ ਅਤੇ ਉਹਨਾਂ ਦੇ ਕੋਲ ਇੰਨਾ ਕੰਮ ਵੀ ਹੈ ਨਹੀਂ ਗਾ।
ਹੂੰ ਨਹੀਂ
ਅਤੇ ਹਾਨੀਆ ਆਮਿਰ ਭਾਰਤ ਦੇ ਵਿੱਚ ਬਹੁਤ ਜ਼ਿਆਦਾ ਪਾਪੂਲਰ ਸੀਗੀ। ਹੁਣ ਬੇਸ਼ੱਕ ਉਹਨਾਂ ਦਾ ਇੰਸਟਾਗ੍ਰਾਮ ਬੈਨ ਕਰਤਾ, ਯੂਟਿਊਬ ਵੀ ਬੈਨ ਕਰਤਾ।
ਅਤੇ ਇੱਕ ਮਤਲਬ ਇਹਦੇ ਵਿੱਚ ਥੋੜ੍ਹੀ ਜਿਹੀ ਮੈਂ ਗੱਲ ਹਾਸੋਹੀਣੀ ਗੱਲ ਜੋੜ ਦਿੰਦਾ ਕਿ ਜਦੋਂ ਹਾਨੀ ਜਦੋਂ ਇਹ ਮੁੱਦਾ ਚੱਲਿਆ ਕਿ ਸਿੰਧ ਦਰਿਆ ਦਾ ਪਾਣੀ ਹੁਣ ਪਾਕਿਸਤਾਨ ਨੂੰ ਨਹੀਂ ਦੇਵਾਂਗੇ, ਭਾਰਤ ਦੇ ਵੱਲ ਉੱਧਰ ਮੋੜਾਂਗੇ, ਤਾਂ ਬਹੁਤ ਸਾਰੇ ਲੋਕਾਂ ਨੇ ਇੱਥੋਂ ਮਤਲਬ ਕਿ ਪਾਣੀ ਦੀਆਂ ਬੋਤਲਾਂ ਭਰ ਕੇ ਹਾਨੀਆ ਆਮਿਰ ਦਾ ਐਡਰੈਸ ਪਾ ਉੱਪਰ ਲਿਖ ਕੇ ਪਾਕਿਸਤਾਨ ਨੂੰ ਪਾਣੀ ਭੇਜਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਭਾਰਤ ਦੇ ਵਿੱਚ ਹਾਨੀਆ ਉਹਦੀ ਮਤਲਬ ਕਿ ਫੈਨ ਫੋਲੋਇੰਗ ਹੈਗੀ ਹੈ।
ਹੂੰ ਹੂੰ ਹੂੰ
ਹੁਣ ਦਲਜੀਤ ਨੇ ਇਹਦੇ ਉੱਪਰ ਤੇ ਉਹ ਫਿਲਮ ਦੇ ਡਾਇਰੈਕਟਰ ਨੇ ਬਿਆਨ ਦਿੱਤਾ ਕਿ ਜਦੋਂ ਇਹ ਫਿਲਮ ਦੀ ਸ਼ੂਟਿੰਗ ਹੋਈ ਫਰਵਰੀ ਮਹੀਨੇ ਦੇ ਵਿੱਚ, ਉਸ ਸਮੇਂ ਤੱਕ ਭਾਰਤ ਅਤੇ ਪਾਕਿਸਤਾਨ ਦੇ ਆਪਸੀ ਜਿਹੜੇ ਹਾਲਾਤ ਸੀਗੇ ਉਹ ਬਹੁਤ ਚੰਗੇ ਸੀ। ਉਦੋਂ ਤੱਕ ਪਹਿਲਗਾਮ ਹਮਲਾ ਹੋਇਆ ਨਹੀਂ ਸੀ, ਉਦੋਂ ਇਹ ਫਿਲਮ ਦੀ ਸ਼ੂਟਿੰਗ ਜਿਹੜੀ ਹੋ ਚੁੱਕੀ ਸੀਗੀ।
ਹਾਂਜੀ
ਫਿਰ ਇੱਕ ਫਿਲਮ ਨੂੰ ਬਣਾਉਣ ਦੇ ਵਿੱਚ ਬੜੇ ਬੜਾ ਵੱਡਾ ਕਾਰੋਬਾਰ ਲੱਗਦਾ, ਕਰੋੜਾਂ ਦੇ ਵਿੱਚ ਰੁਪਈਆ ਲੱਗਦਾ।
ਬਾਈ
ਫਿਰ ਇੱਕ ਜਦੋਂ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ ਤਾਂ ਫਿਰ ਤੁਸੀਂ ਦੇਖਦੇ ਹੋ ਕਿ ਜਦੋਂ ਕਿਸੇ ਦਾ ਘਰ, ਕੋਈ ਬੰਦੇ ਦਾ ਘਰ ਜਾਂਦਾ ਹੁੰਦਾ, ਕਿਉਂਕਿ ਕਿਸੇ ਪ੍ਰੋਡਿਊਸਰ ਨੇ, ਹਾਂ ਮਤਲਬ ਕਿ ਕਿਸੇ ਪ੍ਰੋਡਿਊਸਰ ਨੇ ਬਹੁਤ ਸਾਰਾ ਪੈਸਾ ਲਾਇਆ ਹੁੰਦਾ ਅਤੇ ਉਹਨੂੰ ਹੁੰਦੀ ਹੈ ਕਿ ਇਹਦੇ ਤੋਂ ਉਮੀਦ ਹੁੰਦੀ ਹੈ ਕਿ ਪੈਸਾ ਕਮਾਵਾਂਗੇ।
ਹੂੰ ਡ੍ਰੀਮ ਪ੍ਰੋਜੈਕਟ ਹੁੰਦਾ ਜੀ ਕਿਸੇ ਦਾ। ਹੂੰ
ਹੁਣ ਉਹ ਚੀਜ਼ ਨੂੰ ਦੇਖਦੇ ਹੋਏ ਉਹਨਾਂ ਨੇ ਵਿਚਾਰਿਆਂ ਨੇ ਭਾਰਤ ਦੇ ਵਿੱਚ ਫਿਲਮ ਰਿਲੀਜ਼ ਕਰਨ 'ਤੇ ਜ਼ੋਰ ਵੀ ਨਹੀਂ ਦਿੱਤਾ, ਪਰ ਉਹਨਾਂ ਨੇ ਕਿਉਂਕਿ ਭਾਰ ਬਹੁਤ ਸਾਰੇ ਭਾਰਤੀ ਅਤੇ ਪੰਜਾਬੀ ਕੈਨੇਡਾ ਦੇ ਵਿੱਚ ਰਹਿੰਦੇ ਨੇਗੇ, ਅਤੇ ਉਹਨਾਂ ਨੇ ਮਤਲਬ ਕੈਨੇਡਾ, ਅਮੈਰੀਕਾ ਜਿੰਨੀਆਂ ਵੀ ਕੰਟਰੀਆਂ ਦੇ ਵਿੱਚ ਉਹਨਾਂ ਨੂੰ ਐਂ ਸੀ ਵੀ ਜਿੰਨੇ ਕੁ ਰੁਪਈਏ ਸਾਡੇ ਲੱਗੇ ਨੇ ਉਨੇ ਕੁ ਤਾਂ ਵਾਪਸ ਆ ਜਾਣ।
ਵਾਪਸ ਆ ਜਾਣ।
ਉਹਨਾਂ ਨੇ ਰਿਲੀਜ਼ ਕਰਨ ਪਿਛਲੇ ਦਿਨੀ ਟ੍ਰੇਲਰ ਛੱਡਤਾ, ਪਰ ਬਹੁਤ ਸਾਰੇ ਆਰਟਿਸਟ ਦਲਜੀਤ ਦੇ ਵਿਰੋਧ ਦੇ ਵਿੱਚ ਆ ਰਹੇ ਨੇਗੇ।
ਹੂੰ
ਕੁਛ ਨੇ ਤਾਂ ਬਿਨਾਂ ਨਾਂ ਲਏ, ਮਤਲਬ ਕਿ ਆਪਾਂ ਨਾਂ ਲੈ ਦਿੰਦੇ ਹਾਂ ਕਿ ਬੀ ਬੀ ਪ੍ਰਾਗ ਨੇ ਤਾਂ ਕਹਿ ਤਾ ਕਿ ਕਈ ਬੰਦਿਆਂ ਨੇ ਆਪਣੀ ਜ਼ਮੀਰ ਵੇਚਤੀ, ਅਤੇ ਅੱਜ ਮੀਕੇ ਦਾ ਵੀ ਇੱਕ ਮਤਲਬ ਊਟ ਪਟਾਂਗ ਬਿਆਨ ਆ ਗਿਆ।
ਹੂੰ
ਪਰ ਜੇ ਤੁਸੀਂ ਇਹ ਕਹੋ ਕਿ ਦਲਜੀਤ ਦੇ ਵਿੱਚ ਦੇਸ਼ ਭਗਤੀ ਨਹੀਂ ਹੈਗੀ ਜਾਂ ਦਲਜੀਤ ਨੈਸ਼ਨਲਿਸਟ ਬੰਦਾ ਨਹੀਂ ਹੈਗਾ, ਦਲਜੀਤ ਵਰਗੇ ਬੰਦੇ ਆ ਮੈਨੂੰ ਲੱਗਦਾ ਜਿਹੜੇ ਵਿਚਾਰੇ ਦੋਨੇ ਪਾਸੇ ਫਸੇ ਵੇ ਨੇਗੇ।
ਹਾਂ ਹੂੰ ਫਸੇ ਹੋਏ ਆ ਜੀ।
ਜਦੋਂ ਉਹ ਮਤਲਬ ਮੋਦੀ ਨੂੰ ਮਿਲਦੇ ਆ ਤਾਂ ਉਹਨਾਂ ਨੂੰ ਮਤਲਬ ਕਿ ਸਾਡੇ ਜਿਹੜੇ ਕੱਟੜਪੰਥੀ, ਹਾਂ ਕੱਟੜ ਕੱਟੜ ਲੋਕ ਨੇ ਧਾਰਮਿਕ ਤੌਰ 'ਤੇ, ਉਹ ਘੇਰ ਲੈਂਦੇ ਨੇ ਕਿ ਹਾਂਜੀ ਇਹ ਬੰਦਾ ਮਤਲਬ ਕਿ ਪਾਕ ਹਿੰਦੂ ਹਿੰਦੂ ਪੱਖੀ ਗੱਲਾਂ ਕਰਦਾ।
ਤਾਂ ਕਹਿੰਦੇ ਬੁੱਧੀਜੀਵੀ ਆ। ਹਾਂ ਹਾਂਜੀ ਹੂੰ
ਜਦੋਂ ਦਲਜੀਤ ਵਰਗੇ ਕਿਸਾਨ ਅੰਦੋਲਨ 'ਤੇ ਜਾ ਕੇ ਕਰੋੜ ਕਰੋੜ ਰੁਪਈਆ, ਦੋ ਦੋ ਕਰੋੜ ਰੁਪਈਆ ਕਿਸਾਨਾਂ ਨੂੰ ਫੰਡ ਦੇ ਦਿੰਦੇ ਨੇ, ਉਦੋਂ ਜਿਹੜੇ ਨੈਸ਼ਨਲਿਸਟ ਲੋਕ ਨੇਗੇ, ਕੱਟੜ ਹਿੰਦੂਵਾਦੀ ਲੋਕ ਨੇਗੇ, ਸਰਕਾਰ ਪੱਖੀ ਲੋਕ ਨੇਗੇ, ਉਹ ਘੇਰ ਲੈਂਦੇ ਨੇ।
ਹੂੰ ਹੂੰ ਹੂੰ
ਅਤੇ ਉੱਥੇ ਇਹੋ ਜਿਹੇ ਜਿਹੜੇ ਆਰਟਿਸਟ ਨੇ ਉਹ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਵਿਚਾਰੇ ਫਸ ਜਾਂਦੇ ਨੇਗੇ।
ਫਸ ਜਾਂਦੇ ਆ ਜੀ।
ਇਹ ਸਾਰਾ ਮੁੱਦਾ ਜਿਹੜਾ ਉਹ ਸਾਰਾ ਫਸਿਆ ਫਸਾਇਆ।
ਹਾਂ, ਇਹੀ ਗੱਲ ਆ ਵੀ ਆਪਾਂ ਹੁਣ ਜਿਹੜੀ ਗੱਲ ਦਾ ਐਂਡ ਆ ਵੀ ਕਿ ਇਹ ਇਹਦੇ ਵਿੱਚ ਦੋਨਾਂ ਧਿਰਾਂ ਦੀ ਕੋਈ ਆਪਾਂ ਕਸੂਰਵਾਰ ਨਹੀਂ ਕਹਿ ਸਕਦੇ, ਕਿਉਂਕਿ ਇੱਕ ਪਾਸੇ ਤਾਂ ਦਲਜੀਤ ਤੇ ਪ੍ਰੋਡਿਊਸਰ ਆ ਗਏ ਹਨਾ, ਡਾਇਰੈਕਟਰ ਆਏ ਫਿਲਮ ਨੂੰ ਬਣਾਉਣ ਲੱਗੇ, ਤੁਸੀਂ ਪਹਿਲਾਂ ਦੱਸਿਆ ਬਹੁਤ ਸਾਰਾ ਬਜਟ ਲੱਗਿਆ ਹੁੰਦਾ, ਬਹੁਤ ਸਾਰਾ ਸਮਾਂ ਲੱਗਿਆ ਹੁੰਦਾ ਗਾ, ਤਾਂ ਦੁਬਾਰੇ ਚੀਜ਼ਾਂ ਕਰਨੀਆਂ ਕਿਤੇ ਨਾ ਕਿਤੇ ਸੌਖੀਆਂ ਨਹੀਂ ਹੁੰਦੀਆਂ, ਕੋਈ ਛੋਟਾ ਪ੍ਰੋਜੈਕਟ ਨਹੀਂ ਹੁੰਦਾ ਇਹ।
ਹੂੰ ਜੀ ਜੀ
ਤੇ ਇੱਕ ਟੈਸਟ ਮੈਚ ਦੀ ਸਮਾਪਤੀ ਹੋਈ ਹੈ ਜੋ ਇੰਗਲੈਂਡ ਤੇ ਭਾਰਤ ਦੀ ਸੀਰੀਜ਼ ਚੱਲ ਰਹੀ ਸੀ ਤੇ ਭਾਰਤ ਦੀ ਉਹਦੇ ਵਿੱਚ ਹਾਰ ਹੋਈ ਆ।
ਜੀ।
ਪਹਿਲੇ ਦੇ ਦੋ ਦਿਨਾਂ ਦੀ ਖੇਡ ਦੇਖੀ ਜਾਵੇ ਤਾਂ ਮੈਚ ਭਾਰਤ ਦੇ ਪੱਖ 'ਚ ਜਾਂਦਾ ਦਿਖਦਾ ਸੀ, ਪਰ ਉਸ ਤੋਂ ਬਾਅਦ ਗੇਮ ਇੱਕਦਮ ਚੇਂਜ ਹੋਈ ਅਤੇ ਇੰਗਲੈਂਡ ਨੇ ਬਹੁਤ ਸੋਹਣਾ ਪ੍ਰਦਰਸ਼ਨ ਕੀਤਾ ਤੇ ਮੈਚ ਜਿੱਤ ਲਿਆ। ਕੀ ਕਾਰਨ ਮੰਨਦੇ ਹੋ ਜਿਹੜੀ ਭਾਰਤ ਦੀ ਇਹ ਟੈਸਟ ਮੈਚ ਦੇ ਵਿੱਚ ਹਾਰ ਹੋਣ ਦਾ?
ਮੈਂ ਨਾ ਪ੍ਰਦੀਪ ਜੀ ਇਹ ਪੂਰੇ ਦਾ ਪੂਰਾ ਸਾਰਾ ਪੰਜ ਦਿਨ ਟੈਸਟ ਮੈਚ ਦੇਖਿਆ।
ਕਿਉਂਕਿ ਮੈਨੂੰ ਮਤਲਬ ਟੈਸਟ ਮੈਚ ਦੇ ਵਿੱਚ ਵੱਧ ਇੰਟਰਸਟ ਹੈ ਟੀ ਟਵੰਟੀ ਅਤੇ ਵਨਡੇ ਦੇ ਨਾਲੋਂ, ਕਿਉਂਕਿ ਜਦੋਂ ਇੱਕ ਜੇ ਤੁਸੀਂ ਟੈਸਟ ਮੈਚ ਦੇ ਬਾਰੇ ਮੈਂ ਤੁਹਾਨੂੰ ਇਹ ਕਹਿੰਦਾ ਕਿ ਟੈਸਟ ਮੈਚ ਨਾ ਇੱਕ ਜ਼ਿੰਦਗੀ ਦੇ ਵਾਂਗੂ ਹੁੰਦਾ।
ਹੂੰ
ਟੈਸਟ ਮੈਚ ਦੇ ਵਿੱਚ ਇਨਿੰਗਾਂ ਬਿਲਡ ਹੁੰਦੀਆਂ ਨੇਗੀਆਂ, ਹੌਲੀ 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 ਕਿਵੇਂ ਅੱਗੇ ਵਧਣਾ, ਇਹ ਮਤਲਬ ਕਿ ਇੱਕ ਟੈਸਟ ਮੈਚ ਦੀ ਸਿੱਖ ਆ ਵੀ ਬਹੁਤ ਸਾਰੇ ਬੰਦੇ ਟੈਸਟ ਮੈਚ ਨੂੰ ਬੋਰ ਮਾ ਬੋਰਿੰਗ ਮੰਨਦੇ ਆ।
ਹਾਂਜੀ ਇਹ ਹਾਂ, ਪਰ ਸਬਰ ਵੀ ਸਿਖਾਉਂਦਾ ਟੈਸਟ।
ਹਾਂ, ਮਤਲਬ ਕਿ ਜਿਹੜਾ ਟੈਸਟ ਮੈਚ ਹੈ ਨਾ ਕ੍ਰਿਕਟ ਦਾ, ਇਹ ਬੰਦੇ ਨੂੰ ਸਬਰ ਸਿਖਾਉਂਦਾ, ਇਹਦੇ ਤੋਂ ਜ਼ਿੰਦਗੀ ਦੇ ਬਹੁਤ ਸਾਰੇ ਸਬਕ ਲਏ ਜਾ ਸਕਦੇ ਆ। ਦੂਜੀ ਗੱਲ, ਪਹਿਲੀ ਵਾਰੀ ਹੋਇਆ ਕਿ ਪੰਜ ਸੈਂਕੜੇ ਟੈਸਟ ਮੈਚ ਦੇ ਵਿੱਚ ਮਾਰ ਕੇ ਕੋਈ ਟੀਮ ਹਾਰ ਗਈ ਹੋਵੇ। ਭਾਰਤ ਦੀ ਬੈਟਿੰਗ ਨੇ ਕਮਾਲ ਦਾ ਪ੍ਰਦਰਸ਼ਨ ਕੀਤਾ, ਪਰ ਮੂਹਰਲੇ ਆਰਡਰ ਨੇ, ਤੁਸੀਂ ਦੇਖਿਆ ਹੋਊਗਾ ਕਿ ਭਾਰਤ ਨੇ ਪਹਿਲੀ ਇਨਿੰਗ ਦੇ ਵਿੱਚ ਚਾਰ ਸੌ ਇਕਹੱਤਰ ਰਨ ਬਣਾਏ, ਪਰ ਚਾਰ ਸੌ ਤੇਰ੍ਹਾਂ ਪੰਦਰਾਂ ਰਨਾਂ ਤੱਕ ਭਾਰਤ ਦੇ ਤਿੰਨ ਆਊਟ ਸੀਗੇ, ਚਾਰ ਸੌ ਇਕਹੱਤਰ 'ਤੇ ਭਾਰਤ ਆਲ ਆਊਟ ਹੋ ਗਈ।
ਹੂੰ ਇਕਹੱਤਰ ਰਨ ਸਾਰੀ
ਉੱਥੇ ਭਾਰਤ ਘੱਟੋ ਘੱਟ ਪੰਜਾਹ ਰਨ ਪਛੜ ਗਈ। ਦੂਜੀ ਇਨਿੰਗ ਦੇ ਵਿੱਚ ਤੁਸੀਂ ਦੇਖਿਆ ਕਿ ਭਾਰਤ ਦੇ ਤਿੰਨ ਸੌ ਅਤੇ ਪੈਂਤੀ ਰਨਾਂ ਦੇ ਉੱਪਰ ਚਾਰ ਆਊਟ ਸੀਗੇ ਅਤੇ ਤਿੰਨ ਸੌ ਪੈਂਹਠ ਰਨਾਂ ਦੇ ਉੱਪਰ ਭਾਰਤ ਆਲ ਆਊਟ ਹੋ ਗਈ ਪੈਂਤੀ ਰਨਾਂ ਦੇ ਵਿੱਚ। ਇੱਕ ਤਾਂ ਇਹ ਕਿ ਭਾਰਤ ਦਾ ਜਿਹੜਾ ਮਿਲ ਮਿਡਲ ਆਰਡਰ ਸੀਗਾ ਉਹ ਬਹੁਤ ਜ਼ਿਆਦਾ ਮਤਲਬ ਕਿ ਵੀਕ ਪੁਆਇੰਟ ਰਿਹਾ।
ਹੂੰ ਹੂੰ
ਲੋਅਰ ਆਰਡਰ ਬਿਲਕੁਲ ਹੀ ਮਤਲਬ ਕਿ ਪੰਜਾਂ ਸੱਤਾਂ ਰਨਾਂ ਦੇ ਵਿੱਚ ਚਾਰ ਚਾਰ ਵਿਕਟਾਂ ਡਿੱਗ ਪਈਆਂ।
ਇਹ
ਮਿਡਲ ਆਰਡਰ ਇੱਕ ਵੱਡੀ ਕਮੀ ਸੀ। ਜਿਹੜਾ ਭਾ ਆਪਣਾ ਪੰਜਾਬ ਕਿੰਗਸ ਦਾ ਕਪਤਾਨ ਸੀ ਸ਼੍ਰੇਯਸ ਅਈਅਰ, ਉਹਦੀ ਇੱਥੇ ਕਮੀ ਮਹਿਸੂਸ ਹੋਈ ਹੈ ਕਿ ਜੇ ਉਹ ਬੰਦਾ ਮਿਡਲ ਆਰਡਰ ਦੇ ਵਿੱਚ ਹੁੰਦਾ, ਮੈਨੂੰ ਲੱਗਦਾ ਕਿ ਭਾਰਤ ਨੂੰ ਜ਼ਿਆਦਾ ਮਤਲਬ ਕਿ ਇਹਦਾ ਫਾਇਦਾ ਹੋਣਾ ਸੀਗਾ।
ਇਹ ਹਾਂਜੀ ਮਹਿਸੂਸ ਹੋਈ ਹੈ। ਹੂੰ ਹੂੰ ਫਾਇਦਾ ਹੋਣਾ ਸੀ।
ਦੂਜਾ, ਭਾਰਤ ਦੇ ਵਿੱਚ ਜਿਹੜੇ ਕੁਛ ਕੁ ਪਲੇਅਰ ਆਏ ਸੀ ਜਿਹੜੇ ਮੈਨੂੰ ਲੱਗੇ ਜਿਨ੍ਹਾਂ ਦੀ ਸਮਝ ਨਹੀਂ ਆਈ ਕਿ ਉਹ ਕਿਉਂ ਖੇਡ ਰਹੇ ਸੀ।
ਹੂੰ
ਇੱਕ ਤਾਂ ਸ਼ਾਰਦੁਲ ਠਾਕੁਰ, ਪਹਿਲੀ ਇਨਿੰਗ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਸੱਤ ਓਵਰ ਕੀਤੇ, ਉਹ ਬਕਾਇਦਾ ਇੱਕ ਆਲਰਾਊਂਡਰ ਦੇ ਤੌਰ ਦੇ ਉੱਪਰ ਸ਼ਾਇਦ ਖੇਡ ਰਿਹਾ।
ਹਾਂਜੀ ਹੂੰ ਹਾਂਜੀ
ਜਿਹੜਾ ਬੰਦਾ ਟੈਸਟ ਮੈਚ ਦੇ ਵਿੱਚ ਸੱਤ ਓਵਰ ਕਰ ਰਿਹਾ ਅਤੇ ਦੂਜੇ ਮੈਚ ਦੇ ਵਿੱਚ ਵੀ ਉਹ ਤੋਂ ਬਹੁਤ ਓਵਰ ਕਰਾਏ ਨਹੀਂ, ਅਤੇ ਉਹਨਾਂ ਦੀ ਰਨ ਰੇਟ ਹੈਗੀ ਜਿਹੜੀ ਲਗਭਗ ਛੇ ਦੇ ਬਰਾਬਰ ਫਿਰਦੀ ਹੈ।
ਹਾਂਜੀ
ਅਤੇ ਪ੍ਰਸਿੱਧ ਕ੍ਰਿਸ ਕ੍ਰਿਸ਼ਨਾ ਮੈਨੂੰ ਲੱਗਦਾ ਹੁਣ ਤੱਕ ਦਾ ਵਰਲਡ ਰਿਕਾਰਡ ਬਣਾ ਤਾ ਕਿ ਦੋਨੇ ਇਨਿੰਗਾਂ ਦੇ ਵਿੱਚ ਬੰਦੇ ਨੂੰ ਛੇ ਪਲੱਸ ਰਨ ਪਏ ਨੇ ਪਰ ਓਵਰ।
ਇਕਾਨਵੇਂ ਇਕਾਨਵੇਂ
ਅਤੇ ਇੱਥੇ ਜਿਹੜੀ ਜ਼ਿਆਦਾ ਕਮੀ ਹੈਗੀ ਆ ਉਹ ਮੈਨੂੰ ਲੱਗਦਾ ਕੋਚ ਅਤੇ ਮੈਨੇਜਮੈਂਟ ਦੀ ਹੈ ਕਿ ਜਿਹੜੀ ਟੀਮ ਖੜ੍ਹਾਈ ਗਈ ਉਸ ਤੋਂ ਕਿਤੇ ਵੱਧ ਯੋਗ ਪਲੇਅਰ ਬਾਹਰ ਬੈਠੇ ਸੀ ਅਰਸ਼ਦੀਪ ਕਰਕੇ।
ਹੂੰ
ਸਿਰਫ ਇਸ ਕਰਕੇ ਨਹੀਂ ਕਿ ਉਹ ਪੰਜਾਬੀ ਪਲੇਅਰ ਹੈ। ਤੁਸੀਂ ਦੇਖੋ ਕਿ ਇੰਗਲੈਂਡ ਦੀਆਂ ਜਿਹੜੀਆਂ ਪਿੱਚਾਂ ਨੇ, ਬਾਉਂਸੀ ਪਿੱਚਾਂ ਨੇ, ਤੇਜ਼ ਪਿੱਚਾਂ ਨੇ, ਤੁਸੀਂ ਮੀਡੀਅਮ ਬੋਲਰ ਖੜ੍ਹਾਈ ਜਾਂਦੇ ਹੋ, ਫਿਰ ਉਹਨਾਂ ਤੋਂ ਓਵਰ ਕਰਾਈ, ਮਤਲਬ ਕਿਸ ਤਰ੍ਹਾਂ ਦੇ ਓਵਰ ਕਰਾ ਰਹੇ ਹੋਗੇ, ਓਵਰ ਸਹੀ ਢੰਗ ਦੇ ਨਾਲ ਨਹੀਂ ਕਰਵਾਏ ਗਏ ਹੈਗੇ।
ਹੂੰ ਹੂੰ
ਜਿਹੜੀ ਇਨਿੰਗ ਹੈਗੀ ਤੁਸੀਂ ਮਤਲਬ ਕਿ ਬੇਸ਼ੱਕ ਇੱਕ ਗੱਲ ਹੈਗੀ ਕਿ ਡਬਲ ਸੈਂਕੜੇ ਮਾਰ ਗਏ, ਦੋ ਵਾਰੀ ਰਿਸ਼ਭ ਪੰਤ ਸੈਂਕੜਾ ਮਾਰ ਗਿਆ।
ਇੱਕ
ਪਰ ਲੰਮੀ ਟੈਸਟ ਦੇ ਵਿੱਚ ਸਿਰਫ ਸੈਂਕੜਾ ਬਹੁਤ ਹੀ ਵੱਡੀ ਚੀਜ਼ ਨਹੀਂ ਹੁੰਦੀ। ਤੁਸੀਂ ਪਹਿਲਾਂ ਦੇਖੋ ਨਾ, ਲਾਰੇ ਵਰਗਿਆਂ ਦੇ ਚਾਰ ਚਾਰ ਸੌ ਰਨ ਨੇਗੇ ਓਵਰ, ਮਤਲਬ ਕਿ ਇਨਿੰਗ ਦੇ ਤਿੰਨ ਸੌ ਪਝੱਤਰ ਪਝੱਤਰ।
ਹੂੰ ਇੱਕ ਨਹੀਂ
ਤੁਸੀਂ ਇੱਕ ਸੌ ਪੱਚੀ ਤੀਹ ਤੇ ਖੁਸ਼ ਨਹੀਂ ਹੋ ਸਕਦੇ ਟੈਸਟ ਦੇ ਵਿੱਚ, ਘੱਟੋ ਘੱਟ ਦੋ ਸੌ ਪੱਚੀ ਤੀਹ ਰਨ ਹੋਣੇ ਚਾਹੀਦੇ ਨੇਗੇ।
ਨਹੀਂ ਹੋ ਸਕਦਾ।
ਇਹ ਇੱਕ ਮਤਲਬ ਕਿ ਵੱਡੇ ਕਾਰਨ ਸੀ।
ਫੀਲਡਿੰਗ ਵੀ ਵੱਡਾ ਕਾਰਨ ਸੀ ਮੱਖਾ ਜੀ।
ਫੀਲਡਿੰਗ ਦਾ ਸਭ ਤੋਂ ਵੱਡਾ ਕਾਰਨ ਸੀ, ਜਿਹੜੇ ਆਪਾਂ ਮਤਲਬ ਕਿ ਸਕਿੱਪ ਕਰਤਾ।
ਹੂੰ
ਪੂਰੇ ਮੈਚ ਦੇ ਦੌਰਾਨ ਚਾਰ ਕੈਚ ਤੱਕ ਲਈ ਜਿਹੜਾ ਆਪਣਾ ਓਪਨਰ ਹੈਗਾ ਜੈਸਵਾਲ ਨੇ ਛੱਡੇ ਨੇਗੇ ਤੇ ਬਾਰਾਂ ਤੋਂ ਪੰਦਰਾਂ ਕੈਚ ਛੱਡੇ, ਤਾਂ ਕਰਕੇ ਭਾਰਤ ਮੈਚ ਹਾਰਿਆ
ਪੰਦਰਾਂ ਕੈਚ ਜੈਸਵਾਲ ਜੀ। ਹਾਂ, ਤੇ ਕਿਤੇ ਨਾ ਕਿਤੇ ਟੀਮ ਮੈਨੇਜਮੈਂਟ ਦਾ ਵੀ ਇਹਦੇ ਵਿੱਚ ਕਾਫੀ ਵੱਡਾ ਰੋਲ ਸੀ।
ਜੀ।
ਤੇ ਲਾਸਟ ਸਵਾਲ, ਜਿਹੜਾ ਈਰਾਨ ਤੇ ਇਜ਼ਰਾਈਲ ਦੇ ਵਿੱਚ ਜੰਗ ਲੱਗਿਆ ਹੋਇਆ ਸੀਗਾ ਕਾਫੀ ਦਿਨਾਂ ਤੋਂ, ਦੋਨੇ ਤਰਫੋਂ ਤੇ ਇੱਕ ਦੇ ਦੇਸ਼ਾਂ ਤੇ ਹਮਲੇ ਹੋ ਰਹੇ ਸੀ, ਕਿਤੇ ਨਾ ਕਿਤੇ ਟਰੰਪ ਨੇ ਫੇਰ ਜੋ ਭਾਰਤ ਤੇ ਪਾਕਿਸਤਾਨ ਦੇ ਜੰਗ ਵੇਲੇ ਭੂਮਿਕਾ ਨਿਭਾਈ ਸੀ, ਉਹੀ ਭੂਮਿਕਾ ਨਿਭਾਈ ਅਤੇ ਸੀਜ਼ ਫਾਇਰ ਦਾ ਐਲਾਨ ਕਰਵਾਇਆ ਗਿਆ ਗਾ। ਕੀ ਸਾਰਾ ਮੁੱਦਾ ਸੀ, ਕਿੱਥੇ ਜੇ ਇਹ ਸਾਰੀ ਗੱਲ ਖੜੀ ਸੀ ਤੇ ਕਿਵੇਂ ਟਰੰਪ ਦੇ ਰੋਲ ਨੂੰ ਇਹ ਸਾਰੇ ਮੁੱਦੇ ਦੇ ਵਿੱਚ ਤੁਸੀਂ ਦੇਖਦੇ ਹੋ?
ਟਰੰਪ ਸਾਰੀ ਦੁਨੀਆ ਦੇ ਵਿੱਚ ਇਹ ਗੱਲ ਕਹਿੰਦਾ ਫਿਰਦਾ ਕਿ ਮੈਨੂੰ ਨੋਬਲ ਪ੍ਰਾਈਜ਼ ਦਿਵਾਓ। ਅਤੇ ਇੱਕ ਮੈਂ ਖਬਰ ਪੜ੍ਹੀ ਵੀ ਹੈ ਕਿ ਪਾਕਿਸਤਾਨ ਨੇ, ਜਿਵੇਂ ਕਹਿੰਦੇ ਆ ਨਾ ਕਿ ਪਿੱਛੇ ਪਿੱਛੇ ਫਿਰਦਾ ਟਰੰਪ ਦੇ, ਪਾਕਿਸਤਾਨ ਨੂੰ ਉਹਨੇ ਐਂ ਕਹਿ ਤਾ ਕਿ ਆਈ ਲਵ ਪਾਕਿਸਤਾਨ ਪੀਪਲ, ਅਤੇ ਪਾਕਿਸਤਾਨ ਨੇ ਉਹਨੂੰ ਨੋ ਨੋਮੀਨੇਟ ਵੀ ਕਰਤਾ ਕਹਿੰਦੇ ਕਿ ਨੋਬਲ ਪ੍ਰਾਈਜ਼ ਵਾਸਤੇ।
ਹੂੰ
ਇਹਦੀ ਖਬਰ ਦੀ ਮੈਂ ਪੁਸ਼ਟੀ ਨਹੀਂ ਕਰਦਾ ਮੈਂ, ਪਰ ਮਤਲਬ ਕਿ ਕਿਤੇ ਪੜ੍ਹਿਆ ਹੈਗਾ। ਅਤੇ ਦੂਜੀ ਗੱਲ ਇਹ ਹੈ ਕਿ ਜਿਹੜਾ ਈਰਾਨ ਅਤੇ ਇਜ਼ਰਾਈਲ ਦਾ, ਉਹਨਾਂ ਦਾ ਜਿਹੜਾ ਮੇਨ ਮਕਸਦ ਸੀਗਾ ਅਮੈਰੀਕਾ ਦਾ ਅਤੇ ਇਜ਼ਰਾਈਲ ਦਾ, ਉਹ ਇਹ ਸੀ ਕਿ ਉਹਨਾਂ ਦੇ ਪਰਮਾਣੂ ਟਿਕਾਣਿਆਂ ਨੂੰ ਤਬਾਹ ਕਰਨਾ।
ਹੂੰ
ਉਹਦੇ ਵਿੱਚ ਕਿਹਾ ਜਾ ਰਿਹਾ ਕਿ ਜਿਹੜੀਆਂ ਅਮੈਰੀਕਨ ਨਿਊਜ਼ ਏਜੰਸੀਆਂ ਨੇ, ਉਹ ਕਹਿ ਰਹੀਆਂ ਨੇ ਕਿ ਪੂਰੀ ਤਰ੍ਹਾਂ ਇਹ ਕਾਮਯਾਬ ਨਹੀਂ ਹੋਏ ਹੈਗੇ, ਉਹਨਾਂ ਨੂੰ ਪਹਿਲਾਂ ਤੋਂ ਭਿਣਕ ਲੱਗ ਗਈ ਸੀਗੀ, ਉਹਨਾਂ ਦੇ ਜਿਹੜੇ ਪ੍ਰੋਗਰਾਮ ਨੇ ਉਹ ਚੱਲ ਰਹੇ ਨੇ।
ਹੂੰ
ਪਰ ਇਹਨਾਂ ਦੇ ਦੋਨੇ ਦੇਸ਼ਾਂ ਦੇ ਅੰਦਾਜ਼ ਜਿਹੜਾ ਇਹਨਾਂ ਨੂੰ ਸੀਗਾ, ਅੰਦਾਜ਼ਾ ਸੀਗਾ ਕਿ ਵੀ ਈਰਾਨ ਇਹ ਢੰਗ ਨਾਲ ਰਿਐਕਟ ਕਰੂਗਾ, ਉਦੋਂ ਕਿਤੇ ਕਈ ਹਜ਼ਾਰ ਗੁਣਾ ਜ਼ਿਆਦਾ ਈਰਾਨ ਨੇ ਮਤਲਬ ਕਿ ਜ਼ਬਰਦਸਤ ਤਰੀਕੇ ਦੇ ਨਾਲ ਲੜਾਈ ਲੜੀ। ਇੰਨੀਆਂ ਕੁ ਜ਼ਿਆਦਾ ਮਿਜ਼ਾਈਲਾਂ ਇਜ਼ਰਾਈਲ ਵੱਲ ਛੱਡੀਆਂ ਕਿ ਉਹ ਮਤਲਬ ਕਿ ਇਜ਼ਰਾਈਲ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਇਜ਼ਰਾਈਲ ਨੂੰ ਆਪ ਹੱਥ ਵਧਾਉਣਾ ਪਿਆ ਕਿ ਮਤਲਬ ਕਿ ਵੀ ਅਸੀਂ ਯੁੱਧ ਬੰਦੀ ਚਾਹੁੰਦੇ ਹਾਂ।
ਬੰਦ
ਦੂਜਾ ਜਿਹੜੀ ਸਭ ਤੋਂ ਵੱਧ ਡੇਅਰਿੰਗ ਗੱਲ ਹੈਗੀ ਹੈ ਕਿ ਈਰਾਨ ਨੇ ਜਿਹੜਾ ਕਤਰ ਦੇ ਵਿੱਚ ਏਅਰ ਡਿਫੈ ਮਤਲਬ ਕਿ ਏਅਰ ਬੇਸ ਸਟੇਸ਼ਨ ਹੈ ਯੂ ਐਸ ਏ ਦਾ, ਬੇਸ਼ੱਕ ਦੱਸ ਕੇ ਮਾਰੀਆਂ, ਜਿਵੇਂ ਇੰਡੀਆ ਨੇ ਪਾਕਿਸਤਾਨ 'ਤੇ ਦੱਸ ਕੇ ਮਿਜ਼ਾਈਲਾਂ ਮਾਰੀਆਂ ਸੀ, ਆਪਣੇ ਮਤਲਬ ਕਿ ਵਿਦੇਸ਼ ਮੰਤਰੀ ਨੇ ਗੱਲ ਕੀਤੀ ਸੀ, ਜਿਹਤੋਂ ਬਾਅਦ ਬਹੁਤ ਵੱਡਾ ਰੌਲਾ ਪੈ ਗਿਆ ਕਿ ਇਹ ਕਿਵੇਂ ਕੌਣ ਕਰਦਾ ਹੁੰਦਾ ਕਿ ਦੱਸ ਕੇ ਮਿਜ਼ਾਈਲਾਂ ਮਾਰਦਾ ਹੁੰਦਾ।
ਹੂੰ
ਉਹ ਸੇਮ ਗੱਲ ਮਤਲਬ ਕਿ ਈਰਾਨ ਨੇ ਕਰਨਾ ਪੈਣਾ ਸੀ, ਕਿਉਂਕਿ ਈਰਾਨ ਦੇ ਵਿੱਚ ਯੂ ਐਸ ਘੁਸਿਆ ਸੀਗਾ ਅਤੇ ਉਹਨਾਂ ਨੇ ਵੀ ਇਹ ਕਿਹਾ ਕਿ ਅਸੀਂ ਜੀ ਤੁਹਾਡੇ ਉਹ ਸਿਸਟਮ 'ਤੇ ਮਿਜ਼ਾਈਲਾਂ ਮਾਰਾਂਗੇ, ਜੇ ਰੋਕ ਸਕਦੇ ਹੋ ਤਾਂ ਰੋਕ ਲਓ।
ਹੂੰ ਹੂੰ
ਉਹਨਾਂ ਨੇ ਲਗਭਗ ਸਾਰੀਆਂ ਦੀਆਂ ਸਾਰੀਆਂ ਮਿਜ਼ਾਈਲਾਂ ਰੋਕ ਲਈਆਂ, ਉਹ ਵੀ ਖੁਸ਼ ਹੋ ਗਏ ਈਰਾਨ ਵਾਲੇ। ਯੂ ਐਸ ਏ ਨੂੰ ਲੱਗਿਆ ਮਤਲਬ ਕਿ ਚਲੋ ਯੁੱਧਬੰਦੀ ਦਾ ਸਮਾਂ ਗਾ, ਕਿਉਂਕਿ ਹੁਣ ਹਥਿਆਰ ਬਹੁਤ ਜ਼ਿਆਦਾ ਮਹਿੰਗੇ ਨੇ ਅਤੇ ਇੱਕ ਵਾਰੀ ਯੁੱਧਬੰਦੀ ਹੋ ਗਈ, ਆਉਣ ਵਾਲੇ ਸਮਿਆਂ ਦੇ ਵਿੱਚ ਦੇਖੋ ਦੁਨੀਆ ਕਿੱਧਰ ਨੂੰ ਚੱਲਦੀ ਹੈ, ਕਿਉਂਕਿ ਪਿਛਲੇ ਲਗਾਤਾਰ ਬਹੁਤ ਸਮੇਂ ਤੋਂ, ਡੇਢ ਸਾਲ ਤੋਂ ਦੁਨੀਆ ਯੁੱਧਾਂ ਦੇ ਵਿੱਚ ਘੁਲ ਰਹੀ ਹੈ।
ਬਹੁਤ ਬਹੁਤ ਧੰਨਵਾਦ ਮਾਖਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਉਮੀਦ ਆ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਹੋਇਆ ਹੋਊਗਾ। ਇਸੇ ਤਰ੍ਹਾਂ ਦੇ ਹੋਰ ਪ੍ਰੋਗਰਾਮ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।